90 ਦਿਨ ਨਹੀਂ ਬੰਦ ਹੁੰਦਾ ਸਿਮ, ਜਾਂਦੇ ਝੂਠੀ ਅਫਵਾਹ ਫੈਲਾਈ। 90 ਦਿਨ ਨਹੀਂ ਬੰਦ ਹੁੰਦਾ ਸਿਮ, ਜਾਂਦੇ ਝੂਠੀ ਅਫਵਾਹ ਫੈਲਾਈ। ਟਰਾਈ ਨੇ ਦਿੱਤਾ ਸਪਸ਼ਟੀਕਰਨ, ਦੱਸੀ ਅਸਲ ਸੱਚਾਈ। ਟਰਾਈ ਕੰਪਨੀ ਨੇ ਦਿੱਤਾ ਸਪਸ਼ਟੀਕਰਨ, ਦੱਸੀ ਅਸਲ ਸੱਚਾਈ। ਸੋ ਤੁਸੀਂ ਵੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ ਹੋਣੀ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ 90 ਦਿਨਾਂ ਤੱਕ ਤੁਸੀਂ ਅਗਰ ਆਪਣਾ ਕੋਈ ਵੀ ਰਿਚਾਰਜ ਜਾਂ ਟਾਕ ਟਾਈਮ, ਯਾਨੀ ਕਿ ਬੈਲੈਂਸ ਨਹੀਂ ਪਵਾਉਂਦੇ, ਤਾਂ ਤੁਹਾਡਾ ਸਿਮ ਜਿਹੜਾ ਬੰਦ ਨਹੀਂ ਹੋਏਗਾ, ਤੁਸੀਂ ਇੱਧਰੋਂ ਕਾਲ ਨਹੀਂ ਲਾ ਸਕਦੇ, ਉੱਧਰੋਂ ਆਈ ਜਾਣਗੀਆਂ। ਸੋ ਇਹ ਟਰਾਈ ਕੰਪਨੀ ਵੱਲੋਂ ਇਸ ਤੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਆਹ ਨਿਊਜ਼ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਡੇਲੀ ਹੰਟ ਯੂਜ਼ ਕਰਦੇ ਹੋ ਤਾਂ ਉਹਦੇ ਵਿੱਚ ਇਹ ਨਿਊਜ਼ ਆ ਚੁੱਕੀ ਹੈ। ਟਰਾਈ ਕੰਪਨੀ ਨੇ ਕਿਹਾ ਕਿ ਇਹ ਅਫਵਾਹ ਹੈ, ਇਹ ਝੂਠੀ ਜਿਹੜੀ ਨਿਊਜ਼ ਫੈਲਾਈ ਜਾ ਰਹੀ ਹੈ, ਗੁੰਮਰਾਹ ਕਰਨ ਲੋਕਾਂ ਨੂੰ ਕੀਤਾ ਜਾਂਦਾ ਹੈ। ਇੱਦਾਂ ਦਾ ਕੋਈ ਵੀ ਨਿਯਮ ਹੈ ਜਿਹੜਾ ਨਹੀਂ ਬਣਾਇਆ ਗਿਆ। ਆਪਾਂ ਆਪ ਹੀ ਸਮਝਦਾਰ ਹਾਂ, 90-90 ਦਿਨਾਂ ਤੱਕ ਇੱਕ ਸਿਮ ਕਿਵੇਂ ਹੈ ਜਿਹੜਾ ਉਹ ਜਾਰੀ ਰਹਿ ਸਕਦਾ ਬਿਨਾਂ ਰਿਚਾਰਜ ਕੀਤੇ, ਬਿਨਾਂ ਬੈਲੈਂਸ ਪਵਾਏ। ਸੋ ਇਹ ਅਫਵਾਹ ਹੈ। ਕਈ ਹੈਗੇ ਨੇ ਸੋਸ਼ਲ ਮੀਡੀਆ ਤੇ ਵਿਊਜ਼ ਬਣਾ ਜਾਂਦੇ ਹੈ, ਝੂਠੀ ਅਫਵਾਹ ਦੇ ਜਾਂਦੇ ਹੈ। ਤਾਂ ਇਹ ਉਹਨਾਂ ਲੋਕਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਤੁਹਾਨੂੰ ਕਹਿ ਰਹੇ ਹੈ ਕਿ 90 ਦਿਨਾਂ ਤੱਕ ਤਾਂ ਹੁਣ ਲੋੜ ਹੀ ਨਹੀਂ, 90 ਦਿਨਾਂ ਤੋਂ ਬਾਅਦ ਦੇਖਾਂਗੇ, ਥੋੜ੍ਹਾ ਮੋਟਾ ਰਿਚਾਰਜ ਪਵਾ ਲਾਂਗੇ, ਆਪਣਾ ਕਿਹੜਾ ਸਿਮ ਬੰਦ ਹੁੰਦਾ। ਤਾਂ ਤੁਹਾਡਾ ਸਿਮ ਬੰਦ ਹੋ ਜਾਊਗਾ। ਇੱਕ ਨਿਯਮ ਜਿਹੜਾ ਇਹ ਚੱਲ ਰਿਹਾ, 11 ਸਾਲ ਪੁਰਾਣਾ ਹੈ। ਟਰਾਈ ਕੰਪਨੀ ਜਿਹੜੀ ਜਾਣਕਾਰੀ ਦਿੱਤੀ ਹੈ, ਇਹਦੇ ਵਿੱਚ ਕੀ ਸੀ, ਤੁਹਾਡਾ ਪ੍ਰੀ ਪੇਡ ਜਿਹੜਾ ਸਿਮ ਹੈ, ਜਿਹੜਾ ਤੁਸੀਂ ਚਲਾਉਂਦੇ ਹੋ, ਅਗਰ ਤੁਸੀਂ ਇਹਦੇ ਵਿੱਚ ਥੋੜ੍ਹਾ ਮੋਟਾ ਬੈਲੈਂਸ ਰੱਖਿਆ, ਯਾਨੀ ਕਿ 5-7 ਰੁਪਈਏ ਪਏ ਹੈ, ਤਾਂ ਇਹ 90 ਦਿਨਾਂ ਤੱਕ ਬੰਦ ਨਹੀਂ ਹੁੰਦਾ। ਪਰ ਆਪਾਂ ਨੂੰ ਹੁਣ ਕਾਲਿੰਗ ਦੀ ਲੋੜ ਪੈਂਦੀ ਹੈ, 5-7 ਰੁਪਈਏ ਵੀ ਚੱਲ ਜਾਂਦੇ ਹੈ, ਬੈਲੈਂਸ ਖਤਮ ਹੋ ਜਾਂਦਾ ਹੈ। ਇਹ ਸਿਮ ਤੁਹਾਡਾ 90 ਦਿਨਾਂ ਤੱਕ ਨਹੀਂ ਚੱਲੇਗਾ, ਬੰਦ ਹੋ ਜਾਏਗਾ। ਸੋ ਇਹ ਅਫਵਾਹਾਂ ਵਾਲੀਆਂ ਵੀਡੀਓ ਦੇਖ ਕੇ ਕਿਤੇ 90 ਦਿਨਾਂ ਤੱਕ ਆਪਣੇ ਸਿਮ ਵੱਲ ਝਾਕੋ ਹੀ ਨਾ, ਰਿਚਾਰਜ ਹੀ ਨਾ ਕਰਾਓ, ਬੰਦ ਹੋ ਜਾਊਗਾ ਜਾਂ ਕਿਸੇ ਹੋਰ ਕੋਲੇ ਚੱਲ ਪਊਗਾ, ਫਿਰ ਬਾਅਦ ਦੇ ਵਿੱਚ ਐਪਲੀਕੇਸ਼ਨਾਂ ਦੇ ਕੇ ਕਿਤੇ ਤੁਹਾਨੂੰ ਇਹ ਨੰਬਰ ਚਲਾਉਣਾ ਪਵੇ। ਸੋ ਅਸਲ ਸੱਚਾਈ ਇਹ ਹੈ, ਟਰਾਈ ਕੰਪਨੀ ਹੈ ਜਿਹੜੀ ਬਾਕੀ ਬਾਕੀ ਕੰਪਨੀਆਂ ਨੇ, ਜਿਵੇਂ ਜੀਓ, ਏਅਰਟੈਲ, VI, ਜਿਹੜੀਆਂ ਵੀ ਕੰਪਨੀਆਂ ਨੇ, ਇਹਨਾਂ ਨੂੰ ਜਿਹੜਾ ਗਾਈਡ ਕਰਦੀ ਹੈ, ਇਹਨਾਂ ਤੇ ਨਜ਼ਰ ਰੱਖਦੀ ਹੈ। ਐਂ ਲਾ ਲਓ ਵੀ ਇਹਨਾਂ ਦੀ ਉਸਤਾਦ ਹੈ ਸਾਰੇ। ਹੁਣ ਇਸ ਤੋਂ ਬਾਅਦ ਜਿਹੜਾ ਇਹਦਾ ਪੂਰਾ ਨਾਮ ਵੀ ਦੱਸ ਦਿੰਦੇ ਹਾਂ, Telecom Regulatory Authority of India, ਇਹ ਟਰਾਈ ਕੰਪਨੀ ਦਾ ਨਾਮ ਹੈ। ਸੋ ਇਹਨੇ ਹੁਕਮ ਵੀ ਜਾਰੀ ਕੀਤੇ ਸੀਗੇ ਉਹਨਾਂ ਲੋਕਾਂ ਲਈ ਜਿਹੜੇ ਇਕੱਲੀ ਕਾਲ ਕਰਦੇ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀਡੀਓ ਬਣਾ ਕੇ ਦੱਸਿਆ ਸੀਗਾ, ਇਹ ਸਾਰੀ ਵੀਡੀਓ ਤੁਸੀਂ ਦੇਖ ਵੀ ਸਕਦੇ ਹੋ। ਸ਼ਾਰਟ ਦੇ ਵਿੱਚ ਹੁਣ ਵੀ ਤੁਹਾਨੂੰ ਦੱਸ ਦਿੰਦੇ ਆ ਕਿ 2 ਕਰੋੜ ਲੋਕ ਅਜਿਹੇ ਲੋਕ ਨੇ ਜਿਹੜੇ ਸਿਰਫ ਕਾਲਿੰਗ ਕਰਦੇ ਆ। ਤਾਂ ਟਰਾਈ ਕੰਪਨੀ ਨੇ ਇਹਨਾਂ ਕੰਪਨੀ ਨੂੰ ਨਿਰਦੇਸ਼ ਦਿੱਤੇ ਸੀ ਕਿ ਕੇਵਲ ਕਾਲਿੰਗ ਤੇ SMS ਵਾਲੇ ਤੁਸੀਂ ਰਿਚਾਰਜ ਪਲਾਨ ਹੈ ਜਿਹੜੇ ਲੈ ਕੇ ਆਓ। 15 ਦਿਨਾਂ ਦਾ ਸਮਾਂ ਦਿੱਤਾ ਸੀ। ਤਾਂ ਦੋ ਕੰਪਨੀਆਂ ਨੇਗੀਆਂ, ਜੀਓ ਤੇ ਏਅਰਟੈਲ, ਇਹਨੇ ਕੇਵਲ ਕਾਲਿੰਗ ਤੇ SMS ਵਾਲੇ ਆਪਣੇ ਦੋ ਦੋ ਰਿਚਾਰਜ ਪਲਾਨ ਹੈ ਜਿਹੜੇ ਜਾਰੀ ਕੀਤੇ ਆ। 90 ਦਿਨਾਂ ਵਾਲਾ ਵੀ ਤੁਸੀਂ ਰਿਚਾਰਜ ਨਾ ਕਰਾਓ, ਤੁਹਾਡਾ ਸਿਮ ਬੰਦ ਨਹੀਂ ਹੁੰਦਾ, ਇੱਦਾਂ ਦਾ ਕੋਈ ਪਲਾਨ ਨਹੀਂ ਹੈ। ਸੋ ਇੱਦਾਂ ਦੇ ਝਾਂਸਿਆਂ 'ਚ ਨਾ ਆਇਆ ਕਰੋ, ਅਫਵਾਹਾਂ ਦੇ ਵਿੱਚ ਨਾ ਫਸਿਆ ਕਰੋ, ਆਪਾਂ ਸਾਰੇ ਸਮਝਦਾਰ ਹਾਂ। ਸੋ ਇੱਦਾਂ ਫਰੀ ਇੱਥੋਂ ਤੱਕ ਐਡੀ ਸਹੂਲਤ ਕੋਈ ਕੰਪਨੀ ਨਹੀਂ ਦੇ ਸਕਦੀ। ਕਿੰਨੀ ਆਬਾਦੀ ਹੈ, ਕਿੰਨਿਆਂ ਕੋਲੇ ਸਿਮ ਚੱਲਦੇ ਹੈ, ਜੇ ਇਹ 90-90 ਦਿਨ ਤੱਕ ਰੱਖਣ ਲੱਗ ਗਈ, ਕੰਪਨੀਆਂ ਤਾਂ ਖੂੰਜੇ ਲੱਗ ਜਾਣਗੀਆਂ। ਸੋ ਅਸਲ ਸੱਚਾਈ ਇਹ ਹੈ, ਸਪਸ਼ਟੀਕਰਨ ਟਰਾਈ ਕੰਪਨੀ ਵੱਲੋਂ ਦਿੱਤਾ ਗਿਆ ਕਿ ਇੱਦਾਂ ਦਾ ਕੋਈ ਨਿਯਮ ਨਹੀਂ ਹੈਗਾ ਕਿ ਤੁਹਾਡਾ 90 ਦਿਨ ਤੱਕ ਜਿਹੜਾ ਸਿਮ ਹੈ ਉਹ ਬਿਨਾਂ ਰਿਚਾਰਜ, ਬਿਨਾਂ ਬੈਲੈਂਸ ਦੇ ਚੱਲਦਾ ਰਹੂਗਾ। ਤਾਂ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਅਜਿਹੇ ਲੋਕ ਨੇ ਜਿਹੜੇ ਗੁੰਮਰਾਹ ਹੋਏ ਨੇ, ਪਿੱਛੇ ਲੱਗ ਜਾਂਦੇ ਆ, ਤੇ ਉਹਨਾਂ ਤੱਕ ਸਹੀ ਜਾਣਕਾਰੀ ਪਹੁੰਚ ਸਕੇ। ਧੰਨਵਾਦ ਜੀ।